ਨਹੀਂ ਥੰਮ ਰਿਹਾ ਕਪੂਰਥਲਾ ਸ਼ਹਿਰ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਆਏ ਦਿਨ ਸ਼ਹਿਰ ਵਿੱਚ ਹੋ ਰਹੇ ਨੇ ਕਤਲ। ਬੀਤੀ ਦੇਰ ਰਾਤ ਜਿੱਥੇ ਪਿੰਡ ਤਲਵੰਡੀ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੁੰਦੀ ਹੈ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਤੇ ਜ਼ਖਮੀ ਦਾ ਮੁੰਡਾ ਜਸਪ੍ਰੀਤ ਸਿੰਘ ਆਪਣੇ ਜ਼ਖਮੀ ਪਿਤਾ ਨੂੰ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਪਹੁੰਚਦਾ ਹੈ। ਉਸ ਦਾ ਪਿਤਾ ਹਸਪਤਾਲ ਵਿੱਚ ਇਲਾਜ ਕਰਵਾਉਂਦਾ ਹੈ ਤੇ ਮੁੰਡਾ ਜਸਪ੍ਰੀਤ ਸਿੰਘ ਸਿਵਲ ਹਸਪਤਾਲ ਦੇ ਐਮਰਜੈਂਸੀ ਦੇ ਬਾਹਰ ਆਪਣੀ ਕਾਰ ਵਿੱਚ ਬੈਠ ਜਾਂਦਾ ਹੈ। ਮਿਲੀ ਜਾਣਕਾਰੀ ਅਨੁਸਾਰ ਹਸਪਤਾਲ ਦੇ ਅੰਦਰ ਹੀ ਕਰੀਬ ਅੱਧੀ ਦਰਜਨ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਲੈਸ ਕੁਝ ਵਿਅਕਤੀ ਕਾਰ ਵਿੱਚ ਬੈਠੇ ਜਸਪ੍ਰੀਤ ਸਿੰਘ ਤੇ ਹਮਲਾ ਕਰ ਦਿੰਦੇ ਨੇ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਨਾਮ ਜੀ ਤੁਹਾਡਾ?
ਕਿਹੜਾ ਪਰਚਾ ਨਹੀਂ ਲੜਨਾ ਵਾ ਲਾਡੀ ਕੋਲ ਤੇ ਚੋਰ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਰਾਜਕੁਮਾਰ।
ਕੀ ਹੋਇਆ ਕੀ?
ਉਹ ਲੜਾਈ ਹੋਈ ਪਿੰਡ, ਸਾਡੇ ਪਿੰਡ, ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਤੇ ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਹੀ 10 ਮਿੰਟ।
ਕਿੱਥੇ ਮਾਰਿਆ ਇਹਨੂੰ?
ਆਹ ਗੱਡੀ ਦੇ ਵਿੱਚ।
ਸਰ, ਕੀ ਇਨਸੀਡੈਂਟ ਹੋਇਆ ਇੱਕ ਸਿਵਲ ਹਸਪੀਟਲ ਬਾਹਰ?
ਹਸਪੀਟਲ 'ਚ ਜੇ ਚਲੋ ਝਗੜਾ ਇੱਕ ਤਲਵੰਡੀ ਨਵਾਂ ਪਿੰਡ ਹੋਇਆ ਸੀ।
ਅੱਛਾ ਜੀ।
ਉਹ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ ਤੇ ਉਹ ਪਿੱਛੋਂ ਉਹਨਾਂ ਨੇ ਦੁਬਾਰਾ ਹਮਲਾ ਕਰਤਾ ਸਿਵਲ ਹਸਪਤਾਲ 'ਚ, ਤੇ ਇੱਥੇ ਇੱਕ ਬੱਚੇ ਦਾ 20-21 ਸਾਲ ਦਾ ਹੈਗਾ, ਉਹਦੀ ਡੈਥ ਹੋ ਗਈ ਹੈ।
ਕੋਈ ਸਰ ਬੰਦੇ ਕੋਈ ਅਰੈਸਟ ਵੀ ਹੋਇਆ ਵਾ ਕਿ ਕਹਿੰਦੇ ਇੱਥੇ ਸਿਵਲ 'ਚ?
FIR lodge ਕਰਨ ਲੱਗੇ, ਅਰੈਸਟ ਵੀ ਕਰ ਲਾਂਗੇ।
ਠੀਕ, ਮੇਰੇ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਅਭਿਸ਼ੇਕ ਗਿੱਲ ਹੈ।
ਸਰ, ਕੀ ਇਨਸੀਡੈਂਟ ਹੋਇਆ ਹੁਣ ਇੱਕ ਨੌਜਵਾਨ ਦੀ ਮੌਤ ਹੋ ਗਈ ਆ ਸਿਵਲ ਹਸਪੀਟਲ ਦੇ ਬਾਹਰ?
ਮੇਰੀ ਨਾਈਟ ਡਿਊਟੀ ਦੌਰਾਨ ਤਕਰੀਬਨ 10 ਕੁ ਵਜੇ ਰਾਜਕੁਮਾਰ ਸਨ ਆਫ ਜਵਾਲਾ ਰਾਮ, ਜੋ ਕਿ ਆਪਣੀ ਹਿਸਟਰੀ ਲੈ ਕੇ ਆਏ ਸੀ with history of alleged assault, ਇਹਨਾਂ ਦਾ ਲੜਾਈ ਝਗੜੇ ਦਾ ਕੇਸ ਸੀਗਾ। ਵਿਲੇਜ ਤਲਵੰਡੀ ਮਹਿਮਾ ਦੇ ਰਹਿਣ ਵਾਲੇ ਸੀ ਜਿੱਥੇ ਕਿ ਲੜਾਈ ਹੋਈ ਸੀ। ਇਹ ਇਹਨਾਂ ਦਾ MLR ਕੱਟ ਰਹੇ ਸੀ ਤੇ ਸਾਨੂੰ ਬਾਹਰ ਕਾਫੀ ਆਵਾਜ਼ਾਂ ਸੁਣੀਆਂ, ਲੜਾਈ ਝਗੜੇ ਦੀਆਂ ਕਾਫੀ ਆਵਾਜ਼ਾਂ ਸੁਣੀਆਂ। PCR ਨੂੰ ਬੁਲਾਇਆ ਗਿਆ ਫੋਨ ਕਰਕੇ ਤੇ ਮਰੀਜ਼ ਜਦੋਂ ਤੱਕ ਅੰਦਰ ਆਇਆ ਜਸਪ੍ਰੀਤ ਗਿੱਲ, ਤੇ ਉਹ ਅਨਕੌਂਸ਼ੀਅਸ ਹਾਲਤ 'ਚ ਸੀ। ਉਸ ਦਾ BP and pulse ਅਨਰਿਕਾਰਡੇਬਲ ਸੀ। ਉਸ ਨੂੰ ਉਹਦੇ ਸਿਰ ਤੇ ਕਾਫੀ ਗੰਭੀਰ ਸੱਟਾਂ ਸਨ ਤੇ ਉਹਨੂੰ ਰਿਵਾਈਵ ਕਰਨ ਦੀ ਇਲਾਜ ਦੇ ਅਸੀਂ ਦੌਰਾਨ ਮਰੀਜ਼ ਦੀ ਮ੍ਰਿਤੂ ਹੋ ਗਈ।
ਠੀਕ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਹੁਣ ਉਹਦੀ ਲਾਸ਼ ਨੂੰ ਪੁਲਿਸ ਵਾਲੇ ਕਰਤਾ, ਕਿਸ ਤਰ੍ਹਾਂ ਮੌਕੇ ਤੇ ਆ ਗਈ ਪੁਲਿਸ?
ਹਾਂ, ਪੁਲਿਸ ਮੌਕੇ ਤੇ ਆ ਗਈ ਸੀ। ਉਹਨਾਂ ਨੇ ਹੀ ਬਾਅਦ ਚੋਂ ਗੱਲ ਨੂੰ ਹੋਰ ਵਧਣ ਦਾ, ਲੜਾਈ ਝਗੜੇ ਨੂੰ ਹੋਰ ਰੋਕਣ ਦੀ ਪੂਰੀ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਅੱਗੇ।
ਠੀਕ।